ਸਭ ਨੂੰ ਸਤਿ ਸ੍ਰੀ ਅਕਾਲ ਜੀ। ਰੋਪੜ ਨੰਗਲ ਚੌਂਕ ਦੇ ਸਾਹਮਣੇ Bhakhara Nehar ਤੋਂ ਪਾਰ ਰਹਿੰਦੇ ਵਸਨੀਕਾਂ ਲਈ ਕੱਲ੍ਹ ਪਏ ਮੀਂਹ ਕਾਰਨ ਰਾਤ ਆਵਾਜਾਈ ਲਈ ਰਸਤਾ ਬੰਦ ਹੋ ਗਿਆ ਸੀ, ਕਿਉਂਕਿ ਨਹਿਰ ਤੋਂ ਪਹਿਲਾਂ ਨਿਕਾਸ ਨਾਲੇ ਉੱਪਰ ਪੁਲ ਬਣਾਉਣ ਦਾ ਕੰਮ ਚੱਲ ਰਿਹਾ ਸੀ, ਜੋ ਕਿ ਮੁਕੰਮਲ ਵੀ ਹੋ ਚੁੱਕਾ ਸੀ, ਪਰ ਪੁਲ ਨੂੰ ਦੋਵਾਂ ਸਾਈਡਾਂ ਤੋਂ ਸੜਕ ਨਾਲ ਜੋੜਨਾ ਅਜੇ ਬਾਕੀ ਸੀ ਅਤੇ ਜੋ ਨਾਲ ਨੀਵੀਂ ਜਗ੍ਹਾ ਤੇ ਆਰਜੀ ਰਸਤਾ ਬਣਾਇਆ ਗਿਆ ਸੀ, ਨੀਵੀਂ ਜਗ੍ਹਾ ਹੋਣ ਕਾਰਨ ਉੱਥੇ ਮੀਂਹ ਦਾ ਪਾਣੀ ਆ ਗਿਆ ਸੀ ਅਤੇ ਜਗ੍ਹਾ ਨੀਵੀਂ ਅਤੇ ਕੱਚੀ ਹੋਣ ਕਾਰਨ ਅੱਜ ਸਵੇਰੇ 4 ਵਜੇ ਉੱਥੇ ਇੱਕ ਟਰੱਕ ਧੱਸ ਗਿਆ ਸੀ, ਜਿਸ ਕਾਰਨ Bhakhara Nehar ਤੋਂ ਪਾਰ ਗੋਬਿੰਦ ਵੈਲੀ ਅਤੇ ਮਾਜਰੀ ਠੇਕੇਦਾਰਾਂ ਵਾਲੀ ਸੜਕ ਰਾਹੀਂ ਰੋਪੜ ਸ਼ਹਿਰ ਜਾਣ ਅਤੇ ਆਉਣ ਵਾਲਿਆਂ ਲਈ ਰਸਤਾ ਬੰਦ ਹੋ ਗਿਆ ਸੀ।
ਇਹ ਤੁਸੀਂ ਦੇਖ ਸਕਦੇ ਹੋ ਜੋ ਆਰਜੀ ਰਸਤਾ ਬਣਾਇਆ ਹੋਇਆ ਸੀ। ਦੇਖੋ, ਸਾਹਮਣੇ ਇੱਕ ਟਰੱਕ ਫਸਿਆ ਹੋਇਆ, ਇਧਰੋਂ ਮੋਟਰਸਾਈਕਲ ਤੇ ਜਾ ਰਿਹਾ ਆਦਮੀ ਔਰ ਉਹ ਥੱਲੇ ਪਾਣੀ ਆ, ਪਾਣੀ ਦੇ ਵਿੱਚ ਫਸ ਗਿਆ। ਦੇਖੋ, ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੋ ਨਹਿਰ ਤੋਂ ਪਾਰ ਲੋਕ ਰਹਿੰਦੇ ਨੇ ਆਉਣ ਅਤੇ ਜਾਣ ਨੂੰ। ਇਹ ਆ ਜੀ ਜੋ ਨੰਗਲ ਚੌਂਕ ਤੋਂ ਰੇਲਵੇ ਫਾਟਕ ਤੋਂ ਹੁੰਦੀ ਹੋਈ Bhakhara Nehar ਤੋਂ ਪਾਰ ਸੜਕ ਜਾਂਦੀ ਆ, ਉਹ ਰਸਤੇ ਜਾਣ ਵਾਲਿਆਂ ਦੇ ਲਈ ਇਹ ਬਹੁਤ ਹੀ ਮੁਸੀਬਤਾਂ ਖੜ੍ਹੀਆਂ ਹੋ ਗਈਆਂ ਨੇ। ਇਹ ਦੇਖੋ, ਇਹ ਟਰੱਕ ਧਸਿਆ ਹੋਇਆ ਔਰ ਜਦੋਂ ਇਹ ਰਸਤਾ ਬੰਦ ਹੋਣ ਦਾ PWD ਦੇ ਅਧਿਕਾਰੀਆਂ ਨੂੰ ਪਤਾ ਲੱਗਿਆ ਤਾਂ ਸਵੇਰ ਤੋਂ ਹੀ PWD ਮਹਿਕਮੇ ਦੇ ਅਧਿਕਾਰੀ ਅਤੇ ਕਰਮਚਾਰੀ ਇੱਥੇ ਜੱਦੋ-ਜਹਿਦ ਕਰਕੇ ਤੇ ਰਸਤਾ ਚਾਲੂ ਕਰਨ ਦੇ ਵਿੱਚ ਲੱਗੇ ਹੋਏ ਸਨ।
ਇਹ ਤੁਸੀਂ ਦੇਖ ਸਕਦੇ ਹੋ, ਡਬਲਯੂ ਮਹਿਕਮੇ ਦੇ ਅਧਿਕਾਰੀ ਅਤੇ ਕਰਮਚਾਰੀ ਕੁਝ ਆਮ ਲੋਕਾਂ ਦੀ ਮਦਦ ਦੇ ਨਾਲ ਰਸਤਾ ਚਾਲੂ ਕਰ ਰਹੇ ਨੇ। ਇਹ ਦੇਖੋ, ਟਰਾਲੀਆਂ ਭਰ ਭਰ ਕੇ ਮਿੱਟੀ ਦੀਆਂ ਆ ਰਹੀਆਂ, ਰਸਤਾ ਚਾਲੂ ਕਰਨ ਦੇ ਵਿੱਚ ਜੁਟੇ ਹੋਏ ਨੇ ਤਾਂ ਜੋ ਆਰਜੀ ਤੌਰ ਤੇ ਲੋਕਾਂ ਦਾ ਆਉਣਾ ਜਾਣਾ ਚਾਲੂ ਹੋ ਜਾਏ। ਇਹ ਦੇਖੋ, ਕਾਰਾਂ ਮੋਟਰਸਾਈਕਲ ਲੰਘਣੇ ਸ਼ੁਰੂ ਹੋ ਗਏ ਨੇ। ਆਰਜੀ ਤੌਰ ਤੇ ਥੋੜ੍ਹੀ ਜਗ੍ਹਾ ਦੇ ਵਿੱਚੋਂ ਰਸਤਾ ਚਾਲੂ ਕਰ ਦਿੱਤਾ ਗਿਆ, ਬਾਕੀ ਕੰਮ ਅਜੇ ਚੱਲ ਰਿਹਾ। ਇਹ ਤੁਸੀਂ ਦੇਖ ਸਕਦੇ ਹੋ।
ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਡਬਲਿਊ ਮਹਿਕਮੇ ਨੇ ਜਦੋਜਹਿਦ ਕਰਕੇ ਆਹ ਦੇਖੋ ਰਸਤਾ ਚਾਲੂ ਕਰ ਦਿੱਤਾ। ਦੇਖ ਸਕਦੇ ਹੋ ਤੁਸੀਂ, ਚਾਹੇ ਥੋੜੀ ਜਗ੍ਹਾ ਤੋਂ ਕੀਤਾ, ਪਰ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ ਇਸ ਰਸਤੇ ਤੋਂ। ਇਹ ਦੇਖ ਸਕਦੇ ਹੋ ਤੁਸੀਂ, ਹੁਣ ਟਰੱਕ, ਕਾਰਾਂ ਸਭ ਕੁਝ ਲੰਘ ਸਕਦਾ। ਉਨੀ ਕੁ ਜਗ੍ਹਾ ਦੇ ਵਿੱਚ ਰਸਤਾ ਤਿਆਰ ਕਰ ਦਿੱਤਾ, ਬਾਕੀ ਬਾਅਦ ਦੇ ਵਿੱਚ ਕਰਨਗੇ। ਆਵਾਜਾਈ ਬਹਾਲ ਕਰ ਦਿੱਤੀ ਗਈ ਆ। ਇਹ PWD ਮਹਿਕਮੇ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਸਵੇਰ ਤੋਂ ਹੀ ਮਿਹਨਤ ਕਰਕੇ ਆਮ ਲੋਕਾਂ ਦੀ ਮਦਦ ਨਾਲ ਲੈ ਕੇ ਤੇ ਇਹ ਦੇਖੋ ਰਸਤਾ ਚਾਲੂ ਕਰ ਦਿੱਤਾ, ਕਿਉਂਕਿ ਇਸ ਰਸਤੇ ਬਹੁਤ ਸਾਰੇ ਪਿੰਡ Bhakhara Nehar ਤੋਂ ਪਾਰ ਪੈਂਦੇ ਨੇ ਔਰ ਗੋਬਿੰਦ ਵੈਲੀ ਦੇ ਵਿੱਚ ਵੀ ਕਾਫੀ ਲੋਕ ਰਹਿੰਦੇ ਨੇ। ਬਹੁਤ ਵੱਡੀ ਕਲੋਨੀ ਆ, ਲੋਕਾਂ ਨੇ ਡਿਊਟੀਆਂ ਤੇ ਜਾਣਾ ਹੁੰਦਾ ਔਰ ਬਦਲਵੇਂ ਰਸਤੇ ਕਾਫੀ ਘੁੰਮ ਕੇ ਜਾਣਾ ਪੈਂਦਾ। ਸੋ ਇਸ ਲਈ ਇਹ ਰਸਤੇ ਦਾ ਨਹਿਰ ਤੋਂ ਪਾਰ ਵਸਨੀਕਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ। ਸੋ ਹੁਣ ਜਿਹੜੇ ਵੀ ਸਾਥੀ ਇਹ ਵੀਡੀਓ ਦੇਖ ਰਹੇ ਆ, ਇਹ ਰਸਤੇ ਆ ਸਕਦੇ ਨੇ, ਜੋ ਕਿ ਬਦਲਵੇਂ ਰਸਤਿਆਂ ਤੇ ਸਵੇਰੇ ਡਿਊਟੀਆਂ ਤੇ ਗਏ ਸੀ। ਸੋ ਸਭ ਨੂੰ ਅਪੀਲ ਆ ਕਿ ਹੁਣ ਤੁਸੀਂ ਇਸ ਰਸਤੇ ਤੇ ਆ ਜਾ ਸਕਦੇ ਹੋ। ਆਉਣ ਜਾਣ ਦੇ ਲਈ ਮੋਟਰਸਾਈਕਲ, ਕਾਰਾਂ, ਟਰੱਕਾਂ ਦੇ ਲਈ ਰਸਤਾ ਖੋਲ੍ਹ ਦਿੱਤਾ ਗਿਆ। ਸਭ ਦਾ ਧੰਨਵਾਦ ਜੀ।